ਮੇਰਾ ਮਨ ਕੀਤਾ ਕਿ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜਿਹੜੇ ਚੈਨਲ ਨੇ, ਉਹਨਾਂ ਦੇ ਜਿਹੜੇ ਨਾਮ ਨੇ, ਉਹਨਾਂ ਦੇ ਨਾਮ ਦੀ ਵਿਆਖਿਆ ਕਰ ਦਈਏ। ਇਹ ਚੈਨਲ ਹੈਗਾ ਜੀ GPPS। ਇਹ ਚੈਨਲ ਬਹੁਤ ਹੀ, ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਹੁੰਦੀ ਆ, ਇਤਿਹਾਸ ਦੀ ਵਿਚਾਰ ਹੁੰਦੇ ਆ। ਔਰ ਇਹਦਾ ਮੈਂ ਤੁਹਾਨੂੰ ਅੱਜ ਵਿਆਖਿਆ ਜਿਹੜੀ ਕਰਨ ਲੱਗਾ, ਧਿਆਨ ਰੱਖਿਓ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਪੱਪੇ ਦੇ ਕੰਨਿਆਂ, ਜਦੋਂ ਪੱਪੇ ਨੂੰ ਕੰਨਾ ਲਾ ਕੇ ਮਗਰ ਪੱਪਾ ਲੱਗਦਾ, ਉਸ ਵੇਲੇ ਪਾਪ ਬਣਦਾ। ਡਬਲ ਪੱਪਾ ਜਦੋਂ ਗੁਰੂ ਗ੍ਰੰਥ ਸਾਹਿਬ ਚ ਆਉਣਾ ਆ, ਉਸ ਵੇਲੇ ਪਾਪੀ ਲਿਖਿਆ ਜਾਣਾ, ਪਾਪ ਲਿਖਿਆ ਜਾਣਾ। ਔਰ ਇਸ ਚੈਨਲ ਦੇ ਵਿੱਚ ਮੋਹਰੇ ਲਿਖਿਆ ਗੁਰੂ, ਉਸ ਤੋਂ ਬਾਅਦ ਡਬਲ ਪੱਪਾ ਪਾਇਆ ਹੋਇਆ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਇਹਨਾਂ ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੇਦਾਂ ਤੋਂ, ਮਨੂ ਸਮ੍ਰਿਤੀਆਂ ਤੋਂ, ਰਾਮਚਰਿਤਰ ਮਾਨਸ ਤੋਂ ਔਰ 52 ਉਪਨਿਸ਼ਦ ਤੋਂ ਇਹਨਾਂ ਲੋਕਾਂ ਨੇ ਅਰਥ ਕਰਕੇ ਵੇਦਾਂ ਸ਼ਾਸਤਰਾਂ ਦੇ ਵਿੱਚੋਂ ਤੁਹਾਨੂੰ ਸੁਣਾਏ ਨੇ। ਅੱਜ ਵੀ ਉਹਨਾਂ ਦੀ ਗੁਲਾਮੀ ਇਹ ਲੋਕ ਕਰ ਰਹੇ ਨੇ। ਔਰ ਗੁਰੂ ਸਾਹਿਬ ਕਹਿੰਦੇ ਨੇ ਕਿ ਜੇ ਪੱਪੇ ਦੇ ਪਿੱਛੇ ਪੱਪਾ ਲੱਗ ਗਿਆ, ਇੱਕ ਰੱਬ ਤੋਂ।